ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਮੋਦੀ ਜੀ ਆ ਗਿਆ ਵੀ ਆ ਗਿਆ।
ਇਲੈਕਸ਼ਨ ਦੇ ਨੇੜੇ ਟਾਈਮ ਆਏਗਾ, ਉਵੇਂ ਉਵੇਂ ਜਿਹੜਾ ਹੈ ਉਹ ਉਤਸ਼ਾਹ ਵਧੇਗਾ, ਕਿਉਂਕਿ ਲੋਕ ਇਸ ਵਾਰ ਸਰਕਾਰ ਦੇ ਵਿੱਚ ਜਾਣਾ ਚਾਹੁੰਦੇ ਆ। ਲੋਕ ਸਰਕਾਰ ਦੇ ਵਿੱਚ ਇਸ ਵਾਰ ਆਪਣੀ ਡਿਵੈਲਪਮੈਂਟ ਤੇ ਤਰੱਕੀ ਦੇਖਣਾ ਚਾਹੁੰਦੇ ਆ, ਤੇ ਉਹ ਤਾਂ ਹੀ ਹੋ ਸਕਦਾ ਕਿਉਂਕਿ ਗਵਰਨਮੈਂਟ ਮੋਦੀ ਜੀ ਦੀ ਬਣਨੀ ਆ, ਬੀਜੇਪੀ ਦੀ ਬਣਨੀ ਆ, ਤੇ ਜਦੋਂ ਗਵਰਨਮੈਂਟ ਬਣ ਗਈ ਤੇ ਸਭ ਤੋਂ ਵੱਧ ਜਿਹੜਾ ਏ ਉਹ ਪੰਜਾਬ ਨੂੰ ਇਸ ਵਾਰ ਤਰੱਕੀ ਦਾ, ਡਿਵੈਲਪਮੈਂਟ ਦਾ ਫਾਇਦਾ ਹੋਣਾ।
ਅੱਜ ਬਹੁਤ ਉਤਸ਼ਾਹ ਦੀ ਗੱਲ ਹੈ, ਹਲਕਾ ਸਾਊਥ ਦੇ ਵਿੱਚ ਐਮਪੀ ਸਾਹਿਬ ਰੋਡ ਸ਼ੋਅ ਕਰਨ ਆ ਰਹੇ ਆ। ਇਹਦੇ ਵਿੱਚ ਕੀ ਹੈ, ਤੁਸੀਂ ਦੇਖ ਰਹੇ ਹੋ ਪਬਲਿਕ ਦਾ ਕਿੰਨਾ ਉਤਸ਼ਾਹ। ਹਰੇਕ ਕਹਿੰਦਾ ਹੈ, ਮੋਦੀ ਜੀ ਨੂੰ ਵੋਟ ਪਾਣੀ ਹੈ, ਬਿੱਟੂ ਜੀ ਨੂੰ ਵੋਟ ਪਾਣੀ ਹੈ। ਮੋਦੀ ਦੀ ਸਰਕਾਰ ਸੌ ਪਰਸੈਂਟ ਆਊਗੀ, ਚਾਰ ਸੌ ਪਾਰ। ਇਹਦੇ ਵਿੱਚ ਐਮਪੀ ਸਾਹਿਬ ਇੱਥੋਂ ਜਿੱਤ ਕੇ ਜਾਣਗੇ ਬਿੱਟੂ ਜੀ, ਔਰ ਮੰਤਰੀ ਬਣਨਗੇ। ਬਿਲਕੁਲ ਇੰਨਾ ਉਤਸ਼ਾਹ, ਰਿਕਾਰਡ ਵੋਟਾਂ ਨਾਲ ਜਿੱਤੂਗਾ ਬਿੱਟੂ, ਰਿਕਾਰਡ ਵੋਟਾਂ ਨਾਲ।
ਉਹਨਾਂ ਦੀ ਆਉਣ ਦੀ ਆਮਦ ਤੇ ਲੋਕਾਂ ਦੇ ਵਿੱਚ ਜਿਹੜਾ ਉਤਸ਼ਾਹ ਵਾ, ਲੋਕ ਆਪ ਮੁਹਾਰੇ ਘਰਾਂ ਵਿੱਚੋਂ ਨਿਕਲ ਕੇ ਆ ਰਹੇ ਨੇ। ਮੈਂ ਸਮਝਦਾ ਕਿ ਛੋਟਾ ਜਿਹਾ ਪ੍ਰੋਗਰਾਮ ਸੀਗਾ ਤੇ ਉਹ ਉਹਨੂੰ ਬਹੁਤ ਵੱਡਾ ਪ੍ਰੋਗਰਾਮ ਬਣਾ ਦਿੱਤਾ, ਕਿਉਂਕਿ ਲੋਕ ਜਿਹੜੇ ਨੇ ਅੱਜ ਇਸ ਗੱਲ ਤੋਂ ਪਰੇਸ਼ਾਨ ਨੇ ਕਿ ਜਿਹੜੇ ਬਾਕੀ ਪਾਰਟੀਆਂ ਨੇ ਉਹਨਾਂ ਨੇ ਪੰਜਾਬ ਦੇ ਵਾਸਤੇ, ਜਿਹੜੀ ਆਮ ਆਦਮੀ ਪਾਰਟੀ ਆ, ਪੰਜਾਬ ਦਾ ਬੇੜਾ ਗਰਕ ਕਰਤਾ, ਕੀਤੇ ਹੋਏ ਵਾਅਦੇ ਨਹੀਂ ਪੂਰੇ ਕੀਤੇ। ਪਹਿਲੀ ਗੱਲ ਤੇ ਵੇਖੋ, ਜਿਹੜਾ ਲੋਕਾਂ ਨਾਲ ਔਰਤਾਂ ਨਾਲ ਵਾਅਦਾ ਕੀਤਾ ਸੀ ਕਿ ਇੱਕ ਹਜ਼ਾਰ ਰੁਪਇਆ ਅਸੀਂ ਦੇਵਾਂਗੇ,
ਉਹ ਤਾਂ ਕਹਿੰਦੇ ਗਿਆਰਾਂ ਸੌ ਰੁਪਇਆ ਕਰਤਾ।
ਮੈਂ ਕਹਿੰਦਾ ਪਿਛਲਾ ਹਜ਼ਾਰ ਤੇ ਦਿੱਤਾ ਨਹੀਂ। ਇਹ ਸਿਰਫ ਇੱਕ ਸਟੰਟ ਵਾ। ਮੈਂ ਭਗਵੰਤ ਮਾਨ ਜਿਹੜੇ ਸਾਡੇ ਮੁੱਖ ਮੰਤਰੀ ਨੇ, ਭਗਵੰਤ ਮਾਨ ਸਾਹਿਬ ਜੀ, ਉਹ ਇੱਕ ਕਮੇਡੀਅਨ ਨੇ, ਇਹ ਲੋਕਾਂ ਦੇ ਨਾਲ ਧੋਖਾ ਕਰ ਰਹੇ ਨੇ। ਇਸ ਕਰਕੇ ਲੋਕ ਸਮਝ ਚੁੱਕੇ ਨੇ। ਵੇਖੋ, ਹਰ ਪਾਰਟੀ ਦਾ ਕਹਿਣਾ ਵਾ ਵੀ ਜਿੱਤੇ ਨੇ, ਪਰ ਹਕੀਕਤ ਜਿਹੜੀ ਤੁਸੀਂ ਲੋਕਾਂ ਦੇ ਵਿੱਚ ਲੋਕ ਜਿਹੜੀ ਆ ਬਦਲਾਅ ਚਾਹੁੰਦੇ ਨੇ। ਲੋਕਾਂ ਨੇ ਦੇਸ਼ ਵਾਸਤੇ ਇਲੈਕਸ਼ਨ ਲੜੀ ਜਾ ਰਹੀ ਆ, ਲਾਗੇ ਇੱਕ ਗਲੀ ਮਹੱਲੇ ਵਾਸਤੇ ਲੜੀ ਜਾ ਰਹੀ ਆ। ਜਿਹੜੇ ਸਾਡੇ ਇੱਥੋਂ ਕੈਂਡੀਡੇਟ ਜਿੱਤ ਕੇ ਜਾਣਗੇ, ਉਹ ਆਪਣੇ ਪੰਜਾਬ ਦੀ ਗੱਲ ਕਰਨ ਵਾਸਤੇ ਉਹਨਾਂ ਨੂੰ ਕੇਂਦਰ 'ਚ ਭੇਜਿਆ ਜਾ ਰਿਹਾ।
ਉਹ ਤਾਂ ਕਹਿੰਦੇ ਪਹਿਲਾਂ ਕਾਂਗਰਸ 'ਚ ਸੀਗੇ ਦਸ ਸਾਲ, ਕਿਸੇ ਦਾ ਫੋਨ ਨਹੀਂ ਚੱਕਿਆ, ਤੇ ਹੁਣ ਕੀ ਕਰਨਗੇ ਕੰਮ?
ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਜਿਹੜਾ ਬੰਦਾ ਦਸ ਸਾਲ ਵਿੱਚੋਂ ਇੱਕ ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਆ ਰਿਹਾ, ਉਹਦਾ ਮੰਨਣਾ ਹੈ ਕਿ ਜਿਹੜਾ ਵਿਕਾਸ ਹੈ, ਜੇ ਪੰਜਾਬ ਦਾ, ਆਪਣੇ ਲੁਧਿਆਣੇ ਦਾ ਵਿਕਾਸ ਕਰਵਾ ਸਕਦੀ ਆ ਤੇ ਉਹ ਭਾਰਤੀ ਜਨਤਾ ਪਾਰਟੀ ਹੀ ਵਿਕਾਸ ਕਰਵਾ ਸਕਦੀ ਆ। ਇਸ ਕਰਕੇ ਉਹਨਾਂ ਨੇ ਇਸ ਪਾਰਟੀ ਵਿੱਚ ਆਉਣਾ ਸਮਝਿਆ ਤਾਂ ਅਸੀਂ ਉਹਦਾ welcome ਕਰਦੇ ਹਾਂ।